ਆਪਾਂ ਅੱਜ ਰੁਕੇ ਹੋਏ ਆ ਬਾਈ ਚੰਦਰਵੀਰ ਹੋਣਾ ਕੋਲੇ ਤੇ ਅੱਜ ਆਪਾਂ ਨਿਕਲਾਂਗੇ ਆਪਣੇ ਅਗਲੇ ਸਫ਼ਰ ਤੇ ਜੈਪੁਰ ਵਾਲੀ ਸਾਈਡ ਨੂੰ। ਪਰ ਉਦੋਂ ਪਹਿਲਾਂ ਇੱਥੇ ਕੁਝ ਨੇੜੇ ਤੇੜੇ ਦੀਆਂ ਜਗ੍ਹਾਵਾਂ ਘੁੰਮਣ ਵਾਲੀਆਂ, ਕੁਝ ਹੋਰ ਐਕਸਪਲੋਰ ਕਰਦੇ ਹਾਂ, ਆਸੇ-ਪਾਸੇ ਦੇ ਪਿੰਡਾਂ ਦਾ ਮਾਹੌਲ ਕੀ ਆ। ਮੈਂ ਤੇ ਬਲਜਿੰਦਰ ਜਾਵਾਂਗੇ ਇੱਥੋਂ ਮੋਟਰਸਾਈਕਲ ਤੇ, ਤੇ ਉਦੋਂ ਪਹਿਲਾਂ ਬਲਜਿੰਦਰ ਮੋਟਰਸਾਈਕਲ ਦੀ ਚੈਨ ਆ ਜਿਹੜੀ ਉਹ ਸਾਫ਼ ਕਰੀ ਜਾਂਦਾ। ਚੈਨ ਸਾਫ਼ ਕਰਕੇ ਫਿਰ ਉਹ ਤੋਂ ਬਾਅਦ ਉਹਨੂੰ ਲਿਊਬ ਵਗੈਰਾ ਲਗਾਊਗਾ, ਕਿਉਂਕਿ ਕਈ ਦਿਨ ਹੋ ਗਏ ਰੇਤਾ ਰਾਵਾਂ ਖਾਸਾ ਸੀਗਾ, ਗਾਰਾ ਗੂਰਾ ਜਿਹਾ ਸੀਗਾ ਰਾਹਾਂ ਦੇ ਵਿੱਚ, ਤਾਂ ਕਰਕੇ ਜਿਹੜੀ ਚੈਨ ਆ ਗੰਦੀ ਹੋ ਗਈ, ਥੋੜ੍ਹੀ ਆਵਾਜ਼ ਕਰਨ ਲੱਗ ਜਾਂਦੀ ਆ ਤੇ ਉਹਨੂੰ ਟਾਈਮ ਟੂ ਟਾਈਮ ਮੇਨਟੇਨ ਕਰਨਾ ਪੈਂਦਾ, ਕਲੀਨ ਕਰਕੇ ਤੇ ਫਿਰ ਉਹਨੂੰ ਲਿਊਬ ਲਾਉਣੀ ਪੈਂਦੀ ਆ। ਤੇ ਬਸ ਇੰਨੀ ਗੱਲਬਾਤ। ਫਿਰ ਅੱਜ ਤੁਹਾਨੂੰ ਦਿਖਾਉਣੇ ਆ ਆਸੇ-ਪਾਸੇ ਦੇ ਪਿੰਡਾਂ ਦਾ ਕੀ ਮਾਹੌਲ ਆ।
ਆਪਾਂ ਜਿਹੜੀ ਜਗ੍ਹਾ ਜਾ ਰਹੇ ਹਾਂ, ਉਹ ਜਗ੍ਹਾ ਦਾ ਨਾਮ ਹੈ ਟੋਡਾ ਰਾਏ ਸਿੰਘ। ਤੇ ਉੱਥੇ ਇੱਕ ਬਾਈ ਨੇ ਦੱਸਿਆ ਕਿ ਇੱਕ ਤਾਂ ਉੱਥੇ ਬਾਵੜੀ ਆ ਦੇਖਣ ਵਾਸਤੇ, ਤੇ ਇੱਕ ਉੱਥੇ ਇੱਕ ਜਿਹੜਾ ਹੈਗਾ ਕਿਲ੍ਹਾ ਇਤਿਹਾਸਕ ਉਹ ਆ ਕਹਿੰਦਾ, ਤੇ ਤੁਸੀਂ ਉਹ ਜ਼ਰੂਰ ਜਾਓ, ਉਹ ਦੇਖ ਕੇ ਆਓ। ਤੇ ਹੁਣ ਆਪਾਂ ਉੱਧਰ ਹੀ ਜਾ ਰਹੇ ਹਾਂ, ਤੁਹਾਨੂੰ ਦਿਖਾਉਣੇ ਆ ਉੱਥੋਂ ਦਾ ਕੀ ਮਾਹੌਲ ਆ। ਤੇ ਬਾਕੀ ਇਹ ਆ ਰਾਜਸਥਾਨ ਦਾ ਜਿਹੜਾ ਜੈਪੁਰ ਵਾਲਾ ਏਰੀਆ ਕਹਿ ਦਈਏ ਆਪਾਂ, ਉੱਥੋਂ ਦਾ ਆਲਾ ਦੁਆਲਾ ਇਹ।
ਮੈਂ ਤੇ ਬਲਜਿੰਦਰ ਅੱਜ ਆਏ ਸੀ ਟੋਡਾ ਰਾਏ ਸਿੰਘ ਨਗਰ। ਇੱਥੇ ਆ ਇੱਕ ਹਵੇਲੀ ਹੈ, ਇਹ ਦੇਖਣ ਆਏ ਆ। ਬਾਈ ਚੰਦਰਵੀਰ ਹੋਣਾ ਨੇ ਦੱਸਿਆ ਕਿ ਇਤਿਹਾਸਕ ਹਵੇਲੀ ਹੈ, ਇੱਥੇ ਇੱਕ ਬਣੀ ਹੋਈ ਮਹਿਲ ਹੈ ਇਹ, ਤੇ ਇੱਕ ਇੱਥੇ ਬਾਵੜੀ ਬਣੀ ਹੋਈ ਆ, ਉਹ ਵੀ ਤੁਹਾਨੂੰ ਦਿਖਾਵਾਂਗੇ ਉਸ ਤੋਂ ਬਾਅਦ। ਤੇ ਜਿਹੜਾ ਇਹ ਟੋਡਾ ਰਾਏ ਸਿੰਘ ਨਗਰ ਆ, ਇਹ ਦੱਸਦੇ ਕਾਫੀ ਪੁਰਾਣਾ ਸ਼ਹਿਰ ਆ, ਚੌਥੀ ਸਦੀ ਦੇ ਵਿੱਚ ਵਸਾਇਆ ਸੀ ਇਹ ਨਾਗਾਜ਼ ਨੇ। ਉਦੋਂ ਬਾਅਦ ਇੱਥੇ ਜਿਹੜੇ ਹੈਗੇ ਆ ਅਜਮੇਰ ਦੇ ਚੌਹਾਨਾਂ ਨੇ ਰਾਜ ਕੀਤਾ, ਤੇ ਚੌਦ੍ਹਵੀਂ ਤੋਂ ਪੰਦਰ੍ਹਵੀਂ ਸਦੀ ਦੇ ਵਿੱਚ ਆ ਕੇ ਇੱਥੇ ਜਿਹੜਾ ਰਾਏ ਸਿੰਘ ਸਿਸੋਦੀਆ ਨੇ ਇੱਥੇ ਰਾਜ ਕੀਤਾ। ਤੇ ਸ਼ਹਿਰ ਦਾ ਜਿਹੜਾ ਨਾਂ ਗਾ, ਪਹਿਲਾਂ ਇਕੱਲਾ ਟੋਡਾ ਬੋਲਦੇ ਸੀ ਇਹਨੂੰ, ਉਦੋਂ ਬਾਅਦ ਰਾਏ ਸਿੰਘ ਸਿਸੋਦੀਆ ਦੇ ਨਾਂ 'ਤੇ ਇਹ ਜਿਹੜਾ ਇਹ ਸ਼ਹਿਰ ਹੈ ਇਹਦਾ ਨਾਂ ਰੱਖਿਆ ਇਹਨਾਂ ਨੇ ਟੋਡਾ ਰਾਏ ਸਿੰਘ ਨਗਰ। ਤੇ ਹੁਣ ਆਪਾਂ ਕਿਵੇਂ ਖੁੱਲਦਾ ਗੇਟ ਦੇ ਸਾਨੂੰ ਦੱਸਿਆ ਤਾਂ ਹੈ ਇੱਕ ਲੋਕਲ ਨੇ, ਕਹਿੰਦਾ ਆਹ ਗੇਟ ਖੋਲ੍ਹੋ ਤੇ ਅੰਦਰ ਜਾਓ, ਦੇਖਿਆ ਉਰੇ ਨੂੰ ਖੁੱਲ੍ਹ ਜੂਗਾ ਇਹ। ਤੇ ਬਲਜਿੰਦਰ ਮਾਰੀ ਜਾਂਦਾ ਮੱਥਾ, ਦੇਣੇ ਆ ਜਾ ਕੇ ਜੇ ਗੇਟ ਖੁੱਲਦਾ ਇਹਦੇ ਅੰਦਰ ਜਾਂਦੇ ਆ, ਕਿਉਂਕਿ ਉਹ ਜਿਹੜੀ ਉੱਧਰ ਮੇਨ ਐਂਟਰੈਂਸ ਆ ਉੱਧਰ ਕੋਈ ਕੰਮ ਚੱਲੀ ਜਾਂਦਾ, ਉਹ ਰਾਹ ਕਰੀ ਬੰਦ ਕਰ ਰੱਖਿਆ। ਤੇ ਦੇਣੇ ਆ ਮਹਿਲ ਦੇ ਅੰਦਰ ਜਾ ਕੇ ਕੀ ਗੱਲਬਾਤ ਆ, ਕੀ ਮਾਹੌਲ ਆ। ਪਹਿਲਾਂ ਅਸੀਂ ਟਰਾਈ ਕੀਤਾ ਉਹ ਸਾਹਮਣੇ ਗੇਟ ਰਾਹੀਂ ਆਉਣ ਦੀ, ਖੁੱਲ੍ਹ ਗਿਆ। ਤੇ ਇੱਧਰ ਇੱਥੇ ਲੋਕ ਲੱਗਿਆ ਹੋਇਆ ਸੀਗਾ ਤੇ ਮਹਿਲ ਦਾ ਜਿਹੜਾ ਕਾਫੀ ਹਿੱਸਾ ਮਤਲਬ ਉਹ ਢਹਿ ਗਿਆ ਕਾਫੀ ਪੁਰਾਣਾ ਹੋਣੇ ਕਰਕੇ। ਤੇ ਇਹਦਾ ਜਿਹੜਾ ਆਹ ਢਹਿਆ ਹਿੱਸਾ ਤੇ ਇੱਧਰ ਇੱਕ ਗਊਸ਼ਾਲਾ ਬਣੀ ਵੀ ਆ। ਤੇ ਜਦੋਂ ਇੱਧਰ ਦੀ ਆਏ ਸਾਨੂੰ ਫਿਰ ਇੱਕ ਹੋਰ ਲੋਕਲ ਇੱਥੇ, ਉਹਨੇ ਸਾਨੂੰ ਦੱਸਿਆ ਕਿ ਤੁਸੀਂ ਉੱਪਰ ਦੀ ਹੋ ਕੇ ਜਾਓ, ਗਊਸ਼ਾਲਾ ਦੇ ਵਿੱਚ ਦੀ ਰਸਤਾ। ਜਦੋਂ ਇੱਥੇ ਗਊਸ਼ਾਲਾ ਦੇ ਵਿੱਚ ਐਂਟਰੀ ਕੀਤੀ, ਜਦੋਂ ਉਹਨਾਂ ਤੋਂ ਪੁੱਛਿਆ ਤੇ ਉਹਨਾਂ ਨੂੰ ਦੱਸਿਆ ਵੀ ਐਂ ਕਰਕੇ ਅਸੀਂ ਪੰਜਾਬ ਤੋਂ ਆਏ ਹਾਂ, ਤੇ ਕਨੌਜ ਜਿਹਦੇ 'ਚ ਜਿਹੜਾ ਬਈ ਚੰਦਰਵੀਰ ਸਿੰਘ ਹੋਣੀ ਨੇ, ਉਹ ਸਾਡੇ ਮਿੱਤਰ ਨੇ, ਤੇ ਉਹਨਾਂ ਨੇ ਸਾਨੂੰ ਫਿਰ ਚਾਬੀ ਦੇਤੀ। ਕਹਿੰਦੇ ਇਹਨੂੰ ਲੋਕ ਲਾ ਕੇ ਰੱਖਿਆ ਹੋਇਆ ਇਹਨਾਂ ਨੇ, ਆਮ ਹਰੇਕ ਨੂੰ ਇੱਥੇ ਵੜਨ ਨਹੀਂ ਦਿੰਦੇ, ਕਹਿੰਦੇ ਜਨਤਾ ਗੰਦ ਪਾਉਂਦੀ ਆ ਇੱਥੇ। ਤੇ ਇੱਥੇ ਫਿਰ ਆਹ ਤਾਲਾ ਲਾਇਆ ਵਾ ਇਹਨਾਂ ਨੇ, ਤੇ ਤਾਲਾ ਖੋਲ੍ਹ ਕੇ ਅਸੀਂ ਹੁਣ ਮਹਿਲ ਦੇ ਅੰਦਰ ਐਂਟਰ ਹੋ ਗਏ ਤੇ ਤੁਹਾਨੂੰ ਫਿਰ ਮਹਿਲ ਦੇ ਵਿੱਚੋਂ ਦਿਖਾਉਣੇ ਆ ਕੀ ਮਾਹੌਲ ਆ। ਇਹ ਆ ਕਿਲ੍ਹੇ ਦੇ ਆਸੇ-ਪਾਸੇ ਦਾ ਮਾਹੌਲ ਤੇ ਕਿਲ੍ਹੇ ਦਾ ਜਿਹੜਾ ਕੁਝ ਹਿੱਸਾ ਜਿਹੜਾ ਢਹਿ ਗਿਆ ਸੀ, ਹੁਣ ਇੱਥੇ ਜਿਹੜੀ ਆਮ ਜਨਤਾ ਉਹ ਪਾਥੀਆਂ ਪੱਥ ਲੈਂਦੀ ਆ। ਇੱਧਰ ਬਾਈ ਬਲਜਿੰਦਰ ਜਿਹੜੇ ਉਹ ਵਾਧਰੇ ਜਿਹੇ ਬਣਾਏ ਆ ਕਿਲ੍ਹੇ ਤੇ, ਉਹਨਾਂ ਦਾ ਫੈਨ ਹੋਇਆ ਪਿਆ। ਕਹਿੰਦਾ ਵੀ ਯਾਰ ਆਹ ਮੈਨੂੰ ਤਾਂ ਆਹ ਚੀਜ਼ ਬਾਹਲੀ ਘੈਂਟ ਲੱਗਦੀ ਜਿਹੜੀਆਂ ਆਹ ਪਲੇਟਾਂ ਜਿਹੀਆਂ ਕੱਟ ਕੱਟ ਕੇ ਲਾਈਆਂ ਨਾ, ਕਹਿੰਦਾ ਇਹਨਾਂ ਨੇ ਵਾਧਰਾ ਜਿਹਾ ਪਾਇਆ ਮੀਂਹ ਦੀ ਵਾਛੜ ਜਾਣ ਤੋਂ।
ਮੈਂ ਇਹ ਚੀਜ਼ਾਂ ਨੂੰ ਮੰਨ ਗਿਆ ਯਾਰ।
ਆਹ ਹਾਂ, ਉਹ ਖੜ੍ਹ ਜਾ, ਉਧਰ ਬਲਰ ਹੋ ਗਿਆ ਸੀ ਓਏ।
ਉਹ ਗੱਲਾਂ ਦੀਆਂ ਛੱਡ, ਖੜਾਈਆਂ ਕਿਵੇਂ ਆ?
ਅੱਛਾ,
ਖੜਾਈਆਂ ਕਿਹੜੇ ਹਿਸਾਬ ਨਾਲ?
ਆਮ ਤੌਰ 'ਤੇ ਆਪਣੇ ਸਾਰਿਆਂ ਦਿਮਾਗ 'ਚ ਇਹੀ ਗੱਲ ਚੱਲਦੀ ਰਹਿੰਦੀ ਆ ਵੀ ਜਿਹੜਾ ਰਾਜਸਥਾਨ ਆ ਉਹ ਉੱਥੇ ਸਭ ਤੋਂ ਜ਼ਿਆਦਾ ਕਿਲ੍ਹੇ ਆ ਆਪਣੀ ਇੰਡੀਆ ਦੇ ਵਿੱਚ, ਪਰ ਰਾਜਸਥਾਨ ਪਹਿਲੇ ਨੰਬਰ 'ਤੇ ਨਹੀਂ, ਪਹਿਲੇ ਨੰਬਰ 'ਤੇ ਹੈਗਾ ਮਹਾਰਾਸ਼ਟਰਾ। ਜੇ ਕਿਲ੍ਹਿਆਂ ਦੀ ਗਿਣਤੀ ਦੀ ਗੱਲ ਕਰੀਏ ਤਾਂ ਦੂਜੇ ਨੰਬਰ 'ਤੇ ਆਉਂਦਾ ਐਮ ਪੀ ਮੱਧ ਪ੍ਰਦੇਸ਼ ਅਤੇ ਰਾਜਸਥਾਨ ਆਉਂਦਾ ਤੀਜੇ ਨੰਬਰ 'ਤੇ। ਪਰ ਫਿਰ ਵੀ ਰਾਜਸਥਾਨ ਦੇ ਵਿੱਚ ਵੀ ਬਹੁਤ ਸੋਹਣੇ ਕਿਲ੍ਹੇ ਆ, ਤੀਜੇ ਨੰਬਰ 'ਤੇ ਵੀ ਹੋਣਾ ਮਤਲਬ ਕਾਫੀ ਵੱਡੀ ਗਿਣਤੀ ਹੈ ਕਿਲ੍ਹਿਆਂ ਦੀ ਰਾਜਸਥਾਨ ਦੇ ਵਿੱਚ, ਕਾਫੀ ਪੁਰਾਣੇ ਕਿਲ੍ਹੇ ਆ। ਹੁਣ ਜਿਵੇਂ ਆਹ ਕਿਲ੍ਹਾ ਇਹ ਗੂਗਲ 'ਤੇ ਸ਼ੋਅ ਨਹੀਂ ਹੁੰਦਾ ਅਤੇ ਮਤਲਬ ਲੁਕੀਆਂ ਜਿਹੀਆਂ ਚੀਜ਼ਾਂ ਇਹ ਵੀ ਜ਼ਿਆਦਾ ਇੰਨਾ ਪ੍ਰਚਲਿਤ ਨਹੀਂ ਕਹਿ ਲਓ ਹੈ ਨਾ। ਜਿਵੇਂ ਆਪਦੇ ਹੀ ਇਹਨੂੰ ਦੋ ਜਾਣੇ ਨਿੱਕਾ ਜਿਹਾ ਜਿੰਦਾ ਲਾਈ ਬੈਠੇ ਆ, ਥੋੜ੍ਹੇ ਹਿੱਸੇ 'ਚ ਗਊਸ਼ਾਲਾ ਬਣਾਈ ਬੈਠੇ ਆ। ਇਹ ਕਿਲ੍ਹਾ ਜਿਹੜਾ ਮੈਨੂੰ ਲੱਗਦਾ ਵੀ ਇਹ ਤੋਂ ਸਕੂਲ ਦਾ ਕੰਮ ਵੀ ਲਿਆ ਪਹਿਲਾਂ ਇਹਨਾਂ ਨੇ, ਕਿਉਂਕਿ ਉੱਧਰਲੇ ਬੁਰਜ ਇਹਦੇ ਵਿੱਚ ਵੀ ਜਾ ਕੇ ਦੇਖਿਆ, ਉੱਧਰ ਵੀ ਆਹ ਮੈਂ ਬਲੈਕ ਬੋਰਡ ਬਣਿਆ ਹੋਇਆ, ਥੱਲੇ ਵੀ ਤੁਹਾਨੂੰ ਦਿਖਾਊਂਗਾ, ਉੱਥੇ ਵੀ ਬਲੈਕ ਬੋਰਡ ਬਣੇ ਹੋਏ ਨੇ। ਹੁਣ ਮੈਨੂੰ ਲੱਗਦਾ ਇੱਥੋਂ ਸਕੂਲ ਦਾ ਕੰਮ ਨਹੀਂ ਲੈਂਦੇ, ਹੋ ਸਕਦਾ ਪਹਿਲਾਂ ਇੱਥੇ ਜਵਾਕਾਂ ਨੂੰ ਪੜ੍ਹਾਉਂਦੇ ਹੋਣ। ਅਤੇ ਆਹ ਕਿਲ੍ਹੇ ਦੇ ਜਿਹੜੇ ਬੁਰਜ ਆ, ਇਹਨਾਂ ਦੀਆਂ ਖਿੜਕੀਆਂ ਵਿੱਚ ਦੀ ਕੁਛ ਸ਼ਹਿਰ ਦਾ ਵਿਊ ਆ ਜਿਹੜਾ ਇਹੋ ਜਿਹਾ ਬਣਦਾ। ਕਿਆ ਬਾਤ ਹੈ, ਇੱਥੋਂ ਜਿਹੜਾ ਇਹ ਸ਼ਹਿਰ ਆ ਬਹੁਤ ਸੋਹਣਾ ਦਿਸਦਾ। ਮਹਿਲ ਦੇ ਬਿਲਕੁਲ ਵਿਚਕਾਰ ਇੱਕ ਆ ਜਗ੍ਹਾ ਬਣਾਈ ਆ, ਬੈਠਣ ਵਾਸਤੇ ਬਣਾਈ ਹੋਣੀ ਆ ਮੇਰੇ ਖਿਆਲ ਨਾਲ ਇਹ। ਅਤੇ ਆਹ ਇੱਥੋਂ ਦੀ ਬਣਾਇਆ ਹੋਇਆ ਇਹਨੂੰ ਛੋਟਾ ਜਿਹਾ ਪੁਲ ਬਣਾਇਆ ਹੋਇਆ ਗਾ ਅਤੇ ਇਹਦੇ ਆਸੇ-ਪਾਸੇ ਪਾਣੀ ਛੱਡਦੇ ਹੋਣਗੇ ਅਤੇ ਇਹਦੀਆਂ ਨੁੱਕਰਾਂ 'ਤੇ ਆ ਜਿਵੇਂ ਉਹ ਉਹ ਲੱਗਿਆ ਹੋਇਆ ਇੱਕ ਚੁੱਲ੍ਹਾ ਜਿਹਾ ਉੱਥੇ, ਜਿਵੇਂ ਆਗਰੇ ਵਾਲੇ ਕਿਲ੍ਹੇ ਦੇ ਵਿੱਚ ਮੈਂ ਦੇਖਿਆ ਸੀਗਾ ਵੀ ਉੱਥੇ ਫੁਹਾਰੇ ਲੱਗੇ ਹੋਣਗੇ।
ਪਹਿਲਾਂ ਇਹਨਾਂ ਨੇ ਇਸ ਮਹਿਲ ਤੋਂ ਲਿਆ ਸਕੂਲ ਦਾ ਕੰਮ, ਜਿਵੇਂ ਸਾਹਮਣੇ ਨਕਸ਼ਾ ਬਣਿਆ ਸੰਸਾਰ, ਤੇ ਇੱਧਰ ਸਵਾਮੀ ਵਿਵੇਕਾਨੰਦ, ਤੇ ਉੱਧਰੋਂ ਗਾਂਧੀ ਤੇ ਰਾਜਸਥਾਨ ਤੇ ਭਾਰਤ ਦਾ ਨਕਸ਼ਾ। ਆਹ ਮਾਹੌਲ ਹੈ ਇੱਥੋਂ ਦਾ। ਤੇ ਹੁਣ ਆਪਾਂ ਇੱਥੋਂ ਚੱਲਦੇ ਹਾਂ ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ ਬਾਵੜੀ, ਤੇ ਬਾਵੜੀ ਬਾਰੇ ਜਿਹੜੀ ਜਾਣਕਾਰੀ ਆ ਉਹ ਆਪਾਂ ਤੁਹਾਨੂੰ ਉੱਥੇ ਜਾ ਕੇ ਦੇਵਾਂਗੇ। ਤੇ ਕਿਲ੍ਹੇ ਦੇ ਬਿਲਕੁਲ ਸਾਹਮਣੇ ਬਣਿਆ ਹੋਇਆ ਸ਼੍ਰੀ ਕਲੇਸ਼ਵਰ ਮਹਾਦੇਵ ਮੰਦਿਰ ਟੋਡਾ ਰਾਏ ਸਿੰਘ, ਸ਼੍ਰੀ ਕਲੇਸ਼ਵਰ ਸੇਵਾ ਸਮਿਤੀ ਦੁਆਰਾ ਸੰਰਕਸ਼ਿਤ ਵਣ ਖੇਤਰ। ਤੇ ਉੱਪਰ ਮੰਦਿਰ ਬਣਿਆ ਹੋਇਆ ਪਹਾੜੀ ਤੇ, ਤੇ ਇੱਧਰ ਜਾਣ ਦਾ ਸਾਡਾ ਕੋਈ ਇਰਾਦਾ ਨਹੀਂ। ਤੇ ਹੁਣ ਅਸੀਂ ਇੱਥੋਂ ਚੱਲਦੇ ਹਾਂ, ਜਿਹੜੀ ਇੱਥੇ ਬਾਵੜੀ ਬਣੀ ਹੋਈ ਆ ਤੁਹਾਨੂੰ ਉਹ ਦਿਖਾਉਣੇ ਆ। ਤੇ ਇਹ ਬਣੀ ਹੋਈ ਆ ਬਾਵੜੀ, ਟੋਡਾ ਰਾਏ ਸਿੰਘ ਨਗਰ ਦੇ ਵਿੱਚ ਹੀ ਹੈ ਵੀ। ਤੇ ਇਹ ਬਾਈ ਚੰਦਰਵੀਰ ਹੋਣਾਂ ਨੇ ਦੱਸਿਆ ਸੀ ਕਿ ਸ਼ਾਹਰੁਖ ਖਾਨ ਦੀ ਜਿਹੜੀ ਮੂਵੀ ਆ ਪਹੇਲੀ, ਉਹਦੀ ਸ਼ੂਟਿੰਗ ਵੀ ਇਸੇ ਬਾਵੜੀ ਤੇ ਹੋਈ ਸੀ। ਤੇ ਇਹ ਦੱਸਦੇ ਆ ਜਿਹੜਾ ਇਹ ਕੁੰਡ ਆ, ਇਹ ਸਤਾਰ੍ਹਵੀਂ ਸ਼ਤਾਬਦੀ ਦਾ ਬਣਿਆ ਹੋਇਆ, ਕਾਫੀ ਪੁਰਾਣਾ ਦੱਸਦੇ ਆ ਤੇ ਡੂੰਘਾ ਵੀ ਕਾਫੀ ਦੱਸਦੇ ਆ ਇਹ।
ਹੁਣ ਆਪਾਂ ਚੱਲੇ ਆ ਬਾਈ ਚੰਦਰਵੀਰ ਹੋਰਾਂ ਕੋਲੋਂ, ਤੇ ਅੱਗੇ ਜਾ ਕੇ ਆਪਾਂ ਕਰਨੀ ਅੱਜ ਕੈਂਪਿੰਗ। ਤੇ ਕੈਂਪਿੰਗ ਸਾਈਟ ਆ ਜਿਹੜੀ ਉਹ ਆਪਾਂ ਕੱਲ੍ਹ ਦੇਖੀ ਸੀ, ਮੂਹਰੇ ਦੇਖ ਲਾ ਬਾਈ ਤੂੰ ਸੱਟਣਾ ਦੀ ਕਿਤੇ। ਤੇ ਆਪਾਂ ਉਹ ਕੈਂਪਿੰਗ ਸਾਈਟ ਦੇਖੀ ਸੀਗੀ ਕੱਲ੍ਹ, ਤੇ ਉੱਥੇ ਆਪਾਂ ਅੱਜ ਕੈਂਪਿੰਗ ਕਰਾਂਗੇ, ਤੁਹਾਨੂੰ ਦਿਖਾਉਣੇ ਆ, ਬਹੁਤ ਸੋਹਣੀ ਲੋਕੇਸ਼ਨ ਆ ਉਹ। ਤੇ ਹੁਣ ਆਪਾਂ ਇੱਥੋਂ ਜਾਣਾਗਾ ਜਿੱਥੇ ਆਪਾਂ ਅੱਜ ਦੁਪਹਿਰੇ ਜਾ ਕੇ ਆਏ ਟੋਡਾ ਰਾਏ ਸਿੰਘ, ਤੇ ਉਦੋਂ ਥੋੜ੍ਹਾ ਜਿਹਾ ਅੱਗੇ ਜਾਣਾਗਾ, ਉੱਥੇ ਜਾ ਕੇ ਆਪਾਂ ਕੈਂਪਿੰਗ ਕਰਦੇ ਹਾਂ ਅੱਜ। ਆਜੋ ਫਿਰ ਮਿਲਦੇ ਹਾਂ ਉੱਥੇ।
ਆਪਣਾ ਪ੍ਰੋਗਰਾਮ ਸੀਗਾ ਅੱਜ ਕਿ ਆਪਾਂ ਕੈਂਪਿੰਗ ਕਰਾਂਗੇ, ਜਿਹੜਾ ਕੱਲ੍ਹ ਆਪਾਂ ਉੱਥੇ ਜਾ ਕੇ ਆਏ ਸੀ ਮਿੰਨੀ ਗੋਆ ਕੈਂਪਿੰਗ ਸਾਈਟ ਆ, ਵੀ ਉੱਥੇ ਜਾ ਕੇ ਕੈਂਪ ਕਰ ਲਾਂਗੇ ਅੱਜ। ਪਰ ਉੱਥੇ ਜਿਹੜੀ ਜਗ੍ਹਾ ਥੋੜ੍ਹੀ ਉੱਚੀ ਨੀਵੀਂ ਆ ਤੇ ਸਾਨੂੰ ਉੱਥੋਂ ਤੁਰਦਿਆਂ ਨੂੰ ਹੋ ਗਿਆ ਸੀ ਹਨੇਰਾ ਥੋੜ੍ਹਾ ਜਿਹਾ ਬਾਈ ਕੋਲੋਂ। ਤੇ ਸਾਡੇ ਦਿਮਾਗ 'ਚ ਮੁੜ ਕੇ ਇਹ ਗੱਲ ਆਈ ਵੀ ਨਹੀਂ ਯਾਰ, ਉੱਥੇ ਹਨੇਰੇ 'ਚ ਹੈ ਨਾ ਥੋੜ੍ਹੀ ਜਿਹੀ ਟੈਂਟ ਦੀ ਸੈਟਿੰਗ ਵਗੈਰਾ ਕਰਨੀ ਔਖੀ ਆ, ਕਿਉਂਕਿ ਲਾਈਟ ਦੀ ਦਿੱਕਤ ਆ ਜਾਂਦੀ, ਥੋੜ੍ਹਾ ਬਹੁਤਾ ਚਾਨਣ ਹੋਵੇ ਤਾਂ ਵਧੀਆ। ਫਿਰ ਮੈਂ ਤੇ ਬਲਜਿੰਦਰ ਨੇ ਮਨ ਬਣਾ ਲਿਆ ਵੀ ਅੱਗੇ ਕਿਸੇ ਪੰਪ 'ਤੇ ਆਪਾਂ ਜਿਹੜੇ ਅੱਜ ਕੈਂਪਿੰਗ ਕਰਾਂਗੇ। ਤੇ ਇੱਥੇ ਪੰਪ 'ਤੇ ਆਏ ਸੀਗੇ ਤੇ ਇੱਥੇ ਬਾਈ ਉਹਨਾਂ ਨੂੰ ਪੁੱਛਿਆ ਵੀ ਅਸੀਂ ਬਈ ਐਂ ਕਰਕੇ ਪੰਜਾਬ ਤੋਂ ਟੂਰ ਲਾ ਰਹੇ ਹਾਂ। ਤੇ ਪਹਿਲਾਂ ਥੋੜ੍ਹੀ ਜਿਹੀ ਨਾ ਨੁੱਕਰ ਜਿਹੀ ਕਰੀ ਇਹਨਾਂ ਨੇ, ਪਰ ਜਦੋਂ ਜਦ ਦੱਸਿਆ ਉਹਨਾਂ ਨੂੰ ਕਿ ਅਸੀਂ ਵੀ ਕਨੌਜ ਪਿੰਡ ਤੋਂ ਆਏ ਹਾਂ ਤੇ ਉੱਥੇ ਬਈ ਜਿਹੜਾ ਚੰਦਰਵੀਰ ਸਿੰਘ ਰਠੌੜ ਆ ਤੇ ਉਹ ਸਾਡਾ ਦੋਸਤ ਆ, ਤੇ ਇਹ ਨਾਂ ਸੁਣਦੇ ਹੀ ਸਿਆਣ ਗਏ। ਤੇ ਬਾਕੀ ਬਾਈ ਉਹਨਾਂ ਦੀ ਫੋਟੋ ਦਿਖਾਤੀ ਇਹਨਾਂ ਨੂੰ, ਤੇ ਇਹ ਕਹਿੰਦੇ ਕੋਈ ਚੱਕਰ ਨਹੀਂ, ਜਿੱਥੇ ਜੀ ਕਰਦਾ ਉੱਥੇ ਟੈਂਟ ਲਾ ਲਓ। ਪਰ ਇਹਨਾਂ ਨੇ ਆਪਾਂ ਨੂੰ ਸੁਜੈਸਟ ਕੀਤਾ ਕਿ ਤੁਸੀਂ ਇੱਧਰ ਪਾਰਕ 'ਚ ਟੈਂਟ ਲਾ ਲਓ, ਵਧੀਆ ਜਗ੍ਹਾ, ਤੜਕੇ ਉੱਠਾਂਗੇ, ਸੋਹਣਾ ਮਾਹੌਲ ਹੋਊਗਾ ਹੈ ਨਾ। ਤੇ ਹੁਣ ਆਪਾਂ ਇੱਥੇ ਟੈਂਟ ਲਾਉਣੇ ਆ ਤੇ ਤੜਕੇ ਇੱਥੋਂ ਨਿਕਲਾਂਗੇ ਆਪਾਂ ਜੈਪੁਰ ਵਾਲੀ ਸਾਈਡ ਨੂੰ।